ਸਿਆਣੇ ਕਹਿੰਦੇ ਆ, ਬੰਦੇ ਦੇ ਬੋਲਣ ਨਾਲ ਨਾ ਉਸਦੇ ਖਾਨਦਾਨ ਦਾ, ਉਸਦੀ ਪਰਵਰਿਸ਼ ਦਾ, ਉਸਦੇ ਪਿਛੋਕੜ ਦਾ, ਉਸਦੀ ਐਜੂਕੇਸ਼ਨ ਦਾ ਪਤਾ ਲੱਗਦਾ, ਸਿਰਫ ਜ਼ੁਬਾਨ ਦੇ ਜ਼ਰੀਏ। ਕਿਵੇਂ ਪਤਾ ਲੱਗਦਾ? ਕਹਿੰਦੇ ਵੀ ਇੱਕ ਵਾਰੀ ਨਾ ਇੱਕ ਰਾਜ ਦੇ ਵਿੱਚ ਕੋਈ ਸਾਧੂ ਮਹਾਤਮਾ ਹੁੰਦੇ ਹੈਗੇ ਆ, ਤੇ ਉਹ ਸਾਧੂ ਮਹਾਤਮਾ ਜੰਗਲ ਦੇ ਵਿੱਚ ਬੈਠੇ ਤਪੱਸਿਆ ਕਰੀ ਜਾਂਦੇ ਹੁੰਦੇ ਆ। ਉਹਨਾਂ ਨੂੰ ਦਿਸਦਾ ਨਹੀਂ ਹੁੰਦਾ, ਅੰਨੇ ਹੁੰਦੇ ਹੈਗੇ ਆ। ਲਓ ਜੀ, ਆਪਦੀ ਭਗਤੀ ਦੇ ਵਿੱਚ ਲੀਨ ਕਿਸੇ ਦਰਖਤ ਦੇ ਥੱਲੇ ਬੈਠੇ ਹੁੰਦੇ ਹੈਗੇ ਆ, ਤੇ ਉਹਨਾਂ ਦੇ ਕੋਲ ਦੀ ਨਾ ਕੋਈ ਚੋਰ ਲੰਘ ਜਾਂਦਾ ਹੈਗਾ, ਉਹਨਾਂ ਨੂੰ ਪਤਾ ਨਹੀਂ ਲੱਗਦਾ। ਇੰਨੇ ਨੂੰ ਚੋਰ ਨੂੰ ਫੜਦੇ ਫੜਦੇ ਉਸ ਰਾਜ ਦਾ ਜਿਹੜਾ ਰਾਜਾ ਹੁੰਦਾ ਉਹ ਆ ਜਾਂਦਾ ਹੈਗਾ। ਉਹ ਘੋੜੇ ਤੇ ਜਦੋਂ ਕੋਲ ਦੀ ਲੰਘਣ ਲੱਗਦਾ ਹੈਗਾ, ਉਹ ਰੁਕਦਾ ਹੈਗਾ, ਰੁਕ ਕੇ ਹੱਥ ਜੋੜ ਕੇ ਕਹਿੰਦਾ, ਹੇ ਸਾਧੂ ਮਹਾਤਮਾ ਜੀ, ਤੁਸੀਂ ਕਿਸੇ ਚੋਰ ਨੂੰ ਇੱਥੋਂ ਜਾਂਦੇ ਹੋਏ ਦੇਖਿਆ ਸੁਣਿਆ ਹੋਵੇ ਜਾਂ ਲੰਘਿਆ ਚੋਰ ਇੱਥੋਂ ਦੀ? ਤਾਂ ਸਾਧੂ ਮਹਾਤਮਾ ਕਹਿੰਦੇ, ਅੱਖਾਂ ਦਿਸਦਾ ਤਾਂ ਹੈ ਹੀ ਨਹੀਂ ਸੀ, ਅੱਖਾਂ ਬੰਦ ਸੀਗੀਆਂ। ਕਹਿੰਦੇ ਵੀ ਹੇ ਰਾਜਨ, ਨਹੀਂ, ਮੈਂ ਨਹੀਂ ਕਿਸੇ ਨੂੰ ਦੇਖਿਆ ਇੱਥੋਂ ਦੀ, ਜਾਂ ਨਾ ਮੈਂ ਸੁਣਿਆ ਨਹੀਂ, ਮੈਨੂੰ ਪਤਾ ਨਹੀਂ ਲੱਗਿਆ। ਚਲੋ ਰਾਜਾ ਟੱਪ ਗਿਆ ਵੀ ਅੱਗੇ। ਇੰਨੇ ਨੂੰ ਰਾਜੇ ਦਾ ਵਜ਼ੀਰ ਆ ਜਾਂਦਾ ਹੈਗਾ। ਆ ਕੇ ਤੇ ਕਹਿੰਦਾ ਵੀ ਹੇ ਸਾਧੂ ਮਹਾਤਮਾ, ਕਹਿੰਦਾ ਵੀ ਤੁਸੀਂ ਇੱਥੋਂ ਚੋਰ ਲਾਂ ਚੋਰ ਲੰਘਿਆ ਕੋਈ ਇੱਥੋਂ ਦੀ? ਤਾਂ ਉਹ ਸਾਧੂ ਮਹਾਤਮਾ ਹੁੰਦੇ ਆ ਜਿਹੜੇ, ਉਹ ਅੱਖਾਂ ਬੰਦ ਹੁੰਦੀਆਂ, ਕਹਿੰਦਾ ਨਹੀਂ ਵਜ਼ੀਰ ਸਾਹਿਬ, ਮੈਂ ਨਹੀਂ ਕਿਸੇ ਨੂੰ ਦੇਖਿਆ ਇੱਥੋਂ ਦੀ ਜਾਂ ਮੈਂ ਸੁਣਿਆ ਨਹੀਂਗਾ। ਲਓ ਜੀ, ਉਸ ਤੋਂ ਬਾਅਦ ਸੈਨਾਪਤੀ ਆ ਜਾਂਦਾ ਹੈਗਾ ਮਗਰੀ। ਉਹ ਕਹਿੰਦਾ ਵੀ ਹੇ ਸਾਧੂ, ਕਹਿੰਦਾ ਵੀ ਇੱਥੋਂ ਦੀ ਤੂੰ ਕਿਸੇ ਨੂੰ ਦੇਖਿਆ ਹੈਗਾ ਵੀ ਇੱਥੋਂ ਦੀ ਕੋਈ ਗਿਆ ਹੋਵੇ, ਲੰਘਿਆ ਹੋਵੇ, ਚੋਰ ਹੋਵੇ, ਅਸੀਂ ਪਿੱਛਾ ਕਰਦੇ ਫਿਰਦੇ ਹਾਂ। ਉਹ ਕਹਿੰਦਾ ਵੀ ਨਹੀਂ ਸੈਨਾਪਤੀ, ਮੈਂ ਨਹੀਂ ਦੇਖਿਆ। ਉਸ ਤੋਂ ਬਾਅਦ ਉਹਨਾਂ ਦਾ ਇੱਕ ਸਿਪਾਹੀ ਆ ਜਾਂਦਾ ਲਾਸਟ 'ਚ। ਸਿਪਾਹੀ ਆਉਂਦਾ ਹੈ, ਆਉਂਦੇ ਸਾਰ ਉਹਨੂੰ ਕਹਿੰਦਾ ਵੀ ਸਾਧਾ, ਇੱਥੋਂ ਦੀ ਕੋਈ ਚੋਰ ਲੰਘਦਾ ਦੇਖਿਆ, ਕਹਿੰਦਾ, ਜਾਂ ਸੁਣਿਆ ਤੁਸੀਂ? ਤਾਂ ਉਹ ਕਹਿੰਦਾ ਵੀ ਨਹੀਂ ਸਿਪਾਹੀ, ਕਹਿੰਦਾ ਮੈਂ ਨਹੀਂ ਦੇਖਿਆ। ਚਲੋ ਜੀ, ਸਾਰੇ ਲੰਘ ਜਾਂਦੇ ਹੈਗੇ ਆ। ਅਖੀਰ ਨੂੰ ਸਾਰੇ ਭਾਲ ਭੁਲ ਕੇ ਜਦੋਂ ਸ਼ਾਮ ਨੂੰ ਇਕੱਠੇ ਹੁੰਦੇ ਹੈਗੇ ਦਰਬਾਰ ਦੇ ਵਿੱਚ, ਤਾਂ ਉਹ ਕਹਿੰਦੇ ਵੀ ਤੁਸੀਂ ਕਿਹਨੂੰ ਪੁੱਛਿਆ ਸੀ? ਆਖੇ ਮੈਂ ਸਾਧੂ ਨੂੰ ਪੁੱਛਿਆ ਸੀਗਾ, ਸਾਧੂ ਮਹਾਤਮਾ ਨੇ ਮੈਨੂੰ ਦੱਸਿਆ। ਜਦੋਂ ਸਾਰੀ ਗੱਲ ਹੋਈ, ਉਹ ਕਹਿੰਦੇ ਯਾਰ ਇੱਕ ਗੱਲ ਹੈ ਵੀ ਸਾਧੂ ਮਹਾਤਮਾ ਦੀਆਂ ਅੱਖਾਂ ਤੋਂ ਕਹਿੰਦੇ ਵੀ ਸਾਨੂੰ ਦਿਸਦਾ ਨਹੀਂਗਾ, ਜਾਂ ਤਾਂ ਸਾਧੂ ਮਹਾਤਮਾ ਗੱਪ ਮਾਰਦੇ ਆ ਤੇ ਜਾਂ ਫਿਰ ਆਪਣਾ ਉਹਨਾਂ ਨੂੰ ਪਤਾ ਸੀ ਵੀ ਰਾਜੇ ਨੂੰ ਰਾਜਾ ਆਖਿਆ, ਵਜ਼ੀਰ ਨੂੰ ਵਜ਼ੀਰ ਆਖਿਆ, ਸੈਨਾਪਤੀ ਨੂੰ ਸੈਨਾਪਤੀ ਆਖਿਆ, ਸਿਪਾਹੀ ਨੂੰ ਸਿਪਾਹੀ ਆਖਿਆ, ਯਾਰ ਉਹਨਾਂ ਨੂੰ ਪਤਾ ਕਿਵੇਂ ਲੱਗਿਆ? ਲਓ ਜੀ, ਸਾਰੇ ਇਕੱਠੇ ਹੋ ਕੇ ਸਾਧੂ ਮਹਾਤਮਾ ਕੋਲੇ ਜਾ ਵੜਦੇ ਆ। ਰਾਜਾ ਕਹਿੰਦਾ ਵੀ ਸਾਧੂ ਮਹਾਤਮਾ, ਤੁਸੀਂ ਸੱਚ ਬੋਲਦੇ ਹੋ, ਤੁਹਾਨੂੰ ਨਹੀਂ ਦਿਸਦਾ? ਕਹਿੰਦਾ ਵੀ ਮੈਨੂੰ ਨਹੀਂ ਦਿਸਦਾ। ਕਹਿੰਦੇ ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਮੈਂ ਰਾਜਾ, ਇਹ ਵਜ਼ੀਰ ਹੈ, ਇਹ ਸਿਪਾਹੀ ਹੈ, ਇੱਕ ਸੈਨਾਪਤੀ ਹੈਗਾ? ਤਾਂ ਫਿਰ ਸਾਧੂ ਮਹਾਤਮਾ ਕਹਿੰਦੇ ਕਹਿੰਦੇ ਹੇ ਰਾਜਨ, ਕਹਿੰਦੇ ਜਦੋਂ ਮੈਂ ਬੈਠਾ ਸੀ ਨਾ ਭਗਤੀ ਚ ਲੀਨ, ਕਹਿੰਦਾ ਜਦੋਂ ਤੁਸੀਂ ਮੈਨੂੰ ਬੁਲਾਇਆ ਸੀਗਾ ਤਾਂ ਤੁਸੀਂ ਆਖਿਆ ਸੀਗਾ ਵੀ ਹੇ ਸਾਧੂ ਮਹਾਤਮਾ ਜੀ, ਇਹ ਸ਼ਬਦ ਵਰਤੇ। ਜਦੋਂ ਤੁਹਾਡਾ ਵਜ਼ੀਰ ਆਇਆ, ਉਹਨੇ ਆਖਿਆ ਵੀ ਹੇ ਸਾਧੂ ਮਹਾਤਮਾ, ਉਹਨੇ ਜੀ ਹਟਾਤਾ। ਤੀਜਾ ਜਦੋਂ ਬੰਦਾ ਆਇਆ, ਤੁਹਾਡਾ ਸੈਨਾਪਤੀ ਆਇਆ, ਉਹ ਕਹਿੰਦਾ।